ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਭਰਾਵੋ ਵੜੈਚ ਟਰੈਕਟਰ ਜਿੱਤੇ। ਸਾਡਾ ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡਾ 'ਚ ਪੈ ਜਾਂਦਾ ਭਰਾਵੋ। ਭਾਈ ਬਖਤੌਰ ਸਾਡਾ ਪਿੰਡ ਆ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਆ। ਕਿਹੜੇ ਭਰਾ ਵੀਡੀਓ ਵਗੈਰਾ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ, ਉਹਨਾਂ ਦਾ ਧੰਨਵਾਦ। ਸਭ ਤੋਂ ਪਹਿਲਾਂ ਸੁਖਪਾਲ ਸਿੰਘ ਤਰਖਾਣ ਵਾਲਾ ਸਾਡੇ ਰਿਸ਼ਤੇਦਾਰ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਗੇ ਸੁਰਜੀਤ ਸਿੰਘ ਠੇਕੇਦਾਰ ਪਿੰਡ ਫਾਗੜਸਰ ਤੋਂ, ਇਹਨਾਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਵੜੈਚ ਬਠਿੰਡੇ ਵਾਲੇ ਸਾਡੇ ਚਾਚਾ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀਆਂ ਸਾਰੀਆਂ ਵੀਡੀਓ ਵਗੈਰਾ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਵੜੈਚ ਬਠਿੰਡੇ ਵਾਲਿਆਂ ਦਾ। ਅੱਗੇ ਮਾਸਟਰ ਜੀ ਆ ਗਏ ਸਮਾਲਸਰ ਤੋਂ, ਗੁਰਦੀਪ ਸਿੰਘ ਜੀ ਨਾਮਨਗਰ ਤੋਂ, ਜਗਤਾਰ ਸਿੰਘ ਝੰਡੂਕੇ, ਬੂਟਾ ਸਿੰਘ ਝੰਡੂਕੇ, ਸਰਪੰਚ ਪਰਮਜੀਤ ਸਿੰਘ ਸਰਾਂ ਜੀ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਅੱਗੇ ਅੰਮ੍ਰਿਤਪਾਲ ਸਿੰਘ ਜੀ ਦਾ ਬਾਈ ਦਾ ਧੰਨਵਾਦ। ਤੇ ਗੁਰਪ੍ਰੀਤ ਸਿੰਘ ਜੀ ਤਰਨਤਾਰਨ ਤੋਂ, ਸ਼ਰਨਦੀਪ ਸਿੰਘ ਬਰਾੜ ਜੀ, ਜਗਤਾਰ ਸਿੰਘ ਜਗਤਾਰ ਸਿੰਘ ਜੱਗੀ ਸੰਧੂ, ਸੰਧੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਕਿਉਂ ਅਗਲੀ ਵੀਡੀਓ ਤੁਹਾਡੇ ਨਾਮ ਲਵਾਂ ਭਰਾਵੋ, ਵੀਡੀਓ ਲੰਮੀ ਹੋ ਜਾਂਦੀ ਆ, ਇਸ ਕਰਕੇ ਸਾਡੇ ਕੋਲ ਕਿਹੜੇ ਕਿਹੜੇ ਟਰੈਕਟਰ ਆਏ ਆ ਤੁਹਾਨੂੰ ਦੱਸਾਂਗੇ। ਸਾਡੇ ਕੋਲ ਕਾਫੀ ਗਿਣਤੀ 'ਚ ਟਰੈਕਟਰ ਆਏ ਆ, ਕਿਵੇਂ ਸਵਰਾਜ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆਇਆ ਤੇ ਅਰਜਨ ਅਰਜਨ ਆਇਆ, ਛੱਤੀ ਤੀਹ ਆਇਆ, ਹਰੇਕ ਪ੍ਰਕਾਰ ਦੀ ਟਰੈਕਟਰ ਆਇਆ। ਕੋਈ ਵੀ ਟਰੈਕਟਰ ਖਰੀਦਣਾ ਤੁਸੀਂ ਵੜੈਚ ਟਰੈਕਟਰ ਤੋਂ ਸੰਪਰਕ ਕਰ ਲਿਓ। ਆਹਾ ਸਾਡੇ ਕੋਲੇ ਆਇਆ ਕਿਹੜਾ ਟਰੈਕਟਰ ਭਰਾਵੋ, ਸਪੈਸ਼ਲ ਐਡੀਸ਼ਨ ਆਇਆਗਾ, ਸਪੈਸ਼ਲ ਐਡੀਸ਼ਨ ਆਇਆ ਦੋ ਹਜ਼ਾਰ ਵੀਹ ਮਾਡਲ। ਅੱਗੇ ਦਿਖਾਉਣੇ ਤੁਹਾਨੂੰ ਬਵੰਜਾ ਦਸ ਗੇਅਰ ਪ੍ਰੋ, ਬਵੰਜਾ ਦਸ ਗੇਅਰ ਪ੍ਰੋ ਸਾਡੇ ਕੋਲੇ ਆਇਆ ਭਰਾਵੋ, ਇਹ ਵੀ ਬਾਈ ਮਾਡਲ ਆ। ਕਾਫੀ ਭਰਾਵਾਂ ਦੀ ਡਿਮਾਂਡ ਰਹਿੰਦੀ ਹੈ ਵੀ ਖੁੱਲਦੇ ਹਿੱਸੇ ਵਾਲਾ ਟੌਪ ਮਾਡਲ, ਖੁੱਲਦੇ ਹਿੱਸੇ ਵਾਲਾ ਟੌਪ ਮਾਡਲ ਟਰੈਕਟਰ ਆਇਆਗਾ ਇਹ। ਕਿਸੇ ਭਰਾ ਨੇ ਲੈਣਾ ਹੋਵੇ ਤਾਂ ਬਿਲਕੁਲ ਨਵਾਂ ਟਰੈਕਟਰ, ਸਾਫ ਸੁਥਰਾ ਟਰੈਕਟਰ, ਦੇਖੋ ਕਨੋਪੀ ਵਗੈਰਾ ਉੱਪਰ ਲੱਗੀ ਹੋਈ ਆ, ਖੁੱਲਦਾ ਹਿੱਸਾ ਹੈਗਾ। ਇੱਧਰ ਮਾਰਦੇ ਚਾਰ ਚੁਫੇਰੇ ਕੈਮਰਾ ਮੁੰਡਿਆ, ਬਿਲਕੁਲ ਨਵਾਂ, ਬਿਲਕੁਲ ਨਵਾਂ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਆ। ਕਿਸੇ ਭਰਾ ਨੇ ਟਰੈਕਟਰ ਲੈਣਾ ਤਾਂ ਵੜੈਚ ਟਰੈਕਟਰ ਤੇ ਇਹ ਟਰੈਕਟਰ ਵੀ ਆ ਕੇ ਲੱਗ ਚੁੱਕਿਆ ਹੈਗਾ। ਇੱਧਰ ਕੈਮਰਾ ਚਾਰ ਚੁਫੇਰੇ ਮਾਰਦੇ, ਕਈ ਵਾਰ ਭਰਾ ਫੋਟੋਆਂ ਵਗੈਰਾ ਮੰਗਦੇ ਰਹਿੰਦੇ ਆ, ਉਸ ਗੱਲ ਦੀ ਥੋੜੀ ਪ੍ਰੋਬਲਮ ਆਉਂਦੀ ਆ ਭਰਾਵੋ, ਫੋਟੋਆਂ ਵਗੈਰਾ ਸਭ ਨੂੰ ਨਹੀਂ ਪਾ ਸਕਦੇ। ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਓ, ਤੁਹਾਨੂੰ ਸਾਰਾ ਵੀਡੀਓ ਦਿਖਾਤਾ। ਦੋ ਹਜ਼ਾਰ ਬਾਈ ਮਾਡਲ ਆ। ਅੱਗੇ ਅੱਗੇ ਵੀ ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਬਾਈ ਮਾਡਲ ਹੀ ਇਹ ਆ, ਦੋ ਹਜ਼ਾਰ ਬਾਈ ਮਾਡਲ ਹੀ ਇਹ ਆ। ਦੋਨੇ ਟਰੈਕਟਰ ਬਿਲਕੁਲ ਨਵੇਂ ਨਕੋਰ ਟਰੈਕਟਰ ਆ। ਕਿਸੇ ਭਰਾ ਨੇ ਲੈਣੇ ਹੋਣ ਤਾਂ ਇਹ ਟਰੈਕਟਰ ਵੜੈਚ ਟਰੈਕਟਰ ਜਿੱਤੇ ਆ ਕੇ ਲੱਗ ਚੁੱਕੇ ਆ। ਅੱਗੇ ਇੱਕੀ ਮਾਡਲ, ਇੱਕ ਸਾਡੇ ਕੋਲੇ ਇੱਕੀ ਮਾਡਲ ਆ ਗਿਆ, ਦੋ ਬਾਈ ਮਾਡਲ ਆ ਗਏ। ਇਹ ਤੋਂ ਬਿਨਾ ਇਹ ਤੋਂ ਬਿਨਾ ਸਾਡੇ ਕੋਲੇ ਇੱਕ ਟਰੈਕਟਰ ਹੋਰ ਬਾਈ ਮਾਡਲ ਆ, ਇੱਕ ਤੇਈ ਮਾਡਲ ਆ। ਸਾਡੇ ਕੋਲ ਇੱਕੀ, ਬਾਈ, ਤੇਈ ਤਿੰਨ ਮਾਡਲ ਹੈਗੇ ਆ। ਤਕਰੀਬਨ ਤਿੰਨ ਟਰੈਕਟਰ ਤਾਂ ਲੱਗ ਗਏ, ਦੋ ਟਰੈਕਟਰ ਹਜੇ ਬਾਹਰ ਖੜੇ ਆ। ਸਾਡੇ ਕੋਲ ਟੋਟਲ ਪੰਜ ਪੀਸ ਆ ਬਵੰਜਾ ਦਸਾਂ ਦੇ। ਤੇ ਅੱਗੇ ਕਿਵੇਂ ਸਾਡੇ ਕੋਲ ਥ੍ਰੀ ਸਪੀਡ ਅੱਠ ਸੌ ਪਚਵੰਜਾ ਤੇ ਅੱਗੇ ਆ ਗਿਆ ਸਪੈਸ਼ਲ ਐਡੀਸ਼ਨ ਦੋ ਹਜ਼ਾਰ ਵੀਹ ਮਾਡਲ ਤੇ ਨੌ ਸੌ ਉਣਹੱਤਰ ਆ ਗਏ, ਨੌ ਸੌ ਤਰੇਹਠ ਆ ਗਏ, ਹਰੇਕ ਪ੍ਰਕਾਰ ਦੀ ਹੈ। ਕਿਵੇਂ ਇੱਧਰ ਆ ਟਰੈਕਟਰ ਖੜੇ ਆ, ਦੋ ਹਜ਼ਾਰ ਬਾਈ ਮਾਡਲ ਖੜਾ, ਇੱਕ ਤੇਈ ਮਾਡਲ ਖੜਾਗਾ। ਕੋਈ ਵੀ ਟਰੈਕਟਰ ਖਰੀਦਣਾ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਦੂਜਾ ਨੰਬਰ ਮੇਰੇ ਫਾਦਰ ਸਾਹਿਬ ਦਾ ਨੋਟ ਕਰ ਲਓ, ਉਧਰ ਮਾਰਦੇ ਕੈਮਰਾ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਇਹ ਮੇਰੇ ਫਾਦਰ ਸਾਹਿਬ ਦਾ ਨੰਬਰ ਆ, ਸਰਦਾਰ ਮਹਿੰਦਰ ਸਿੰਘ ਬੜੈਚ ਦਾ। ਕੋਈ ਵੀ ਤੁਸੀਂ ਟਰੈਕਟਰ ਖਰੀਦਣਾ ਤਾਂ ਜਰੂਰ ਕਮੈਂਟ ਕਰਕੇ ਪੁੱਛ ਲਿਓ ਭਰਾਵੋ, ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਤੁਹਾਨੂੰ ਲੋਕੇਸ਼ਨ ਦਿੱਤੀ ਹੋਈ ਹੈ, ਬਠਿੰਡੇ ਤੋਂ ਅਠਾਈ ਕਿਲੋਮੀਟਰ, ਰਾਮਪੁਰੇ ਤੋਂ ਪੱਚੀ, ਮਾਨਸਾ ਤੋਂ ਪੈਂਤੀ, ਤਲਵੰਡੀ ਸਾਬੋ ਤੋਂ ਅਠਾਰਾਂ ਕਿਲੋਮੀਟਰ ਤੇ ਸਾਡਾ ਪਿੰਡ ਮੌਜੂਦ ਆ। ਕੋਈ ਵੀ ਟਰੈਕਟਰ ਖਰੀਦਣਾ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਜਾ ਕੇ ਨਵੇਂ ਨਵੇਂ ਟਰੈਕਟਰ ਖਰੀਦ ਸਕਦੇ ਹੋ। ਸਾਰੇ ਭਰਾਵਾਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ।